ਦੇਰ ਸ਼ਾਮ ਨੂੰ ਅੱਜ ਪਠਾਨਕੋਟ ਦੇ ਪੁਰਾਣੀ ਐਸਡੀਐਮ ਕੋਰਟ ਦੇ ਨਜ਼ਦੀਕ ਭਦਰਵਾਹ ਰੋਡ 'ਚ ਇੱਕ ਫੁੱਟਵੇਅਰ ਦੇ ਗੋਦਾਮ ਨੂੰ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਅਤੇ ਪ੍ਰਾਪਤ ਜਾਣਕਾਰੀ ਅਨੁਸਾਰ ਲਗਭਗ ਇੱਕ ਡੇਢ ਘੰਟੇ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ। ਦੱਸ ਦਈਏ ਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ, ਪਰੰਤੂ ਦੱਸਿਆ ਜਾ ਰਿਹਾ ਹੈ ਕਿ ਗੋਦਾਮ ਵਿੱਚ ਰੱਖੇ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ। ਉਧਰ ਇਸ ਸੰਬੰਧੀ ਜਦੋਂ ਫਾਇਰ ਬ੍ਰਿਗੇਡ ਦੇ ਸਬ ਫਾਇਰ ਅਫਸਰ ਦੀਦਾਰ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਇਸ ਜਗ੍ਹਾ ਤੇ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇੱਥੇ ਆ ਕੇ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਇੰਨੀ ਭਿਆਨਕ ਸੀ ਕਿ ਉਸ ਤੇ ਕਾਬੂ ਪਾਉਣ ਦੇ ਲਈ ਕਰੀਬ ਇੱਕ ਡੇਢ ਘੰਟਾ ਲੱਗ ਗਿਆ। ਉਹਨਾਂ ਦੱਸਿਆ ਕਿ ਅੱਗ ਲੱਗਣ ਨਾਲ ਗੋਦਾਮ ਮਾਲਿਕ ਦਾ ਕਾਫੀ ਨੁਕਸਾਨ ਹੋਇਆ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਤੇ ਤੁਸੀਂ ਚਲੋ ਚਲੋ ਫਿਰ। ਹਾਂ, ਚਲੋ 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 ਨਾਲ ਆਂਦਾ ਤੇ ਭਈ।
ਇਹ ਸਰ, ਇਹ ਜਿਹੜੀ ਅੱਗ ਲੱਗੀ ਹੈਗੀ, ਇਹਦਾ ਕੀ ਕਾਰਨ ਰਿਹਾ ਹੈ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਦਾ ਤੇ ਪਤਾ ਨਹੀਂ, ਪਰ ਸਾਨੂੰ ਸਾਢੇ ਸੱਤ ਵਜੇ ਕਾਲ ਆਈ ਹੈ ਕਿ ਭਦਰੋਇਆ ਟੈਂਕੀ ਲਾਗੇ ਨਾ ਫੁੱਟਵੇਅਰ ਦਾ ਗੋਦਾਮ ਆ ਨਾ, ਉਹ ਅੱਗ ਲੱਗ ਗਈ ਹੈ। ਤੇ ਆਪਾਂ ਮੌਕੇ ਤੇ ਆਪਣੇ ਆਪਣੇ ਚਾਰ ਫਾਇਰ ਟੈਂਡਰ ਮਾਡਲ ਟਾਊਨ ਤੇ ਪਠਾ ਬਿਸ਼ੇ ਰੋਡ ਦੇ ਗੱਡੀਆਂ ਆਪਣੇ ਮੋਟਰ ਚਾਰ ਫਾਇਰ ਟੈਂਡਰ ਲੈ ਕੇ ਮੌਕੇ ਤੇ ਅੱਗ ਤੇ ਕਾਬੂ ਪਾਇਆ।
ਲਗਭਗ ਕਿੰਨੇ ਘੰਟੇ ਬਾਅਦ ਸਰ ਅੱਗ ਤੇ ਕਾਬੂ ਪਾਇਆ ਗਿਆ?
ਘੰਟਾ ਤੇ ਲ- ਘੰਟਾ ਸਵਾ ਘੰਟਾ ਲੱਗ ਹੀ ਗਿਆ।
ਪੂਰੀ ਤਰ੍ਹਾਂ ਮਤਲਬ ਕਿ ਅੰਦਰੋਂ ਪਤਾ ਲੱਗਿਆ ਕਿ ਸਰ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਉਹਨਾਂ ਦਾ ਅੰਦਰ ਸਮਾਨ ਪਿਆ ਸੀ ਗੋਦਾਮ, ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ, ਮਾਲੀ ਸਮਾਨ ਤੇ ਕਾਫੀ ਹੋ ਗਿਆ।